ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Punjabi Flavors ਤੇ। ਤੇ ਸਭ ਤੋਂ ਪਹਿਲਾਂ ਤੁਹਾਡਾ ਸਭ ਦਾ ਬਹੁਤ ਹੀ ਜ਼ਿਆਦਾ ਧੰਨਵਾਦ, ਕਿਉਂਕਿ ਸਾਡੇ ਦੋ ਸੌ ਸਬਸਕ੍ਰਾਈਬਰ ਕੰਪਲੀਟ ਹੋ ਚੁੱਕੇ ਆ। ਤੇ ਜਿਵੇਂ ਕਿ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਕਿ ਜਦੋਂ ਸਾਡੇ ਪੰਜ ਸੌ ਸਬਸਕ੍ਰਾਈਬਰ ਕੰਪਲੀਟ ਹੋ ਜਾਣਗੇ ਤਾਂ ਅਸੀਂ ਪੰਜ ਲੱਕੀ ਵਿਨਰ ਚੂਜ਼ ਕਰਾਂਗੇ ਤੇ ਉਹਨਾਂ ਨੂੰ ਭੇਜਾਂਗੇ ਸਾਡੇ ਵੱਲੋਂ ਸਰਪ੍ਰਾਈਜ਼ ਗਿਫਟ। ਤਾਂ ਇਸ ਕਰਕੇ ਜੇਕਰ ਤੁਸੀਂ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਅਸੀਂ ਰੈਸਪੀ ਲੈ ਕੇ ਆਏ ਹਾਂ ਗੁੜ ਵਾਲੇ ਸ਼ੱਕਰਪਾਰੇ। ਤੇ ਚਲੋ ਜੀ, ਹੁਣ ਆਪਾਂ ਆਪਣੀ ਰੈਸਪੀ ਸਟਾਰਟ ਕਰਦੇ ਹਾਂ। ਤੇ ਸ਼ੱਕਰਪਾਰੇ ਬਣਾਉਣ ਲਈ ਅੱਧੀ ਕੌਲੀ ਆਪਾਂ ਨੇ ਗੁੜ ਦੀ ਲਈ ਹੈ ਤੇ ਇੱਕ ਕੌਲੀ ਆਪਾਂ ਨੇ ਆਟਾ ਲਿਆ ਹੈ। ਤੇ ਗੁੜ ਦੀ ਕੁਆਂਟੀਟੀ ਆਪਾਂ ਨੇ ਆਟੇ ਦੀ ਕੁਆਂਟੀਟੀ ਤੋਂ ਬਿਲਕੁਲ ਅੱਧੀ ਰੱਖੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਗੁੜ ਨੂੰ ਪਾਣੀ ਵਿੱਚ ਡਿਜ਼ੋਲਵ ਕਰਕੇ ਇਹਦੀ ਚਾਸ਼ਨੀ ਬਣਾ ਕੇ ਰੈਡੀ ਕਰ ਲੈਂਦੇ ਹਾਂ। ਤੇ ਪਾਣੀ ਆਪਾਂ ਨੇ ਛੋਟੀ ਜਿਹੀ ਗਲਾਸੀ ਲਈ ਹੈ ਤੇ ਉਹ ਵੀ ਆਪਾਂ ਨੇ ਪੌਣੀ ਗਲਾਸੀ ਲਈ ਹੈ ਅੱਧੀ ਕੌਲੀ ਗੁੜ ਲਈ। ਤੇ ਹੁਣ ਆਪਾਂ ਗੁੜ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਡਿਜ਼ੋਲਵ ਕਰ ਲੈਂਦੇ ਹਾਂ। ਤੇ ਗੁੜ ਦੀ ਚਾਸ਼ਨੀ ਆਪਾਂ ਨੇ ਬਣਾ ਕੇ ਰੈਡੀ ਕਰ ਲਈ ਹੈ। ਤੇ ਹੁਣ ਆਪਾਂ ਸ਼ੱਕਰਪਾਰੇ ਬਣਾਉਣ ਲਈ ਇੱਕ ਡੋ ਬਣਾ ਕੇ ਰੈਡੀ ਕਰਾਂਗੇ। ਉਹਦੇ ਲਈ ਆਪਾਂ ਨੇ ਆਟੇ ਵਿੱਚ ਇੱਕ ਚਮਚ ਸੌਂਫ ਦਾ ਐਡ ਕੀਤਾ ਤੇ ਵਨ ਫੋਰਥ ਸਪੂਨ ਆਪਾਂ ਨੇ ਬੇਕਿੰਗ ਪਾਊਡਰ ਪਾਇਆ ਇਹਦੇ ਵਿੱਚ। ਤੇ ਆਪਾਂ ਨੇ ਜਿਹੜੀ ਚਾਸ਼ਨੀ ਹੈ ਗੁੜ ਦੀ ਬਣਾ ਕੇ ਰੈਡੀ ਕਰ ਲਈ ਸੀ। ਹੁਣ ਆਪਾਂ ਆਟੇ ਵਿੱਚ ਥੋੜ੍ਹੀ ਥੋੜ੍ਹੀ ਚਾਸ਼ਨੀ ਐਡ ਕਰਕੇ ਇਹਦਾ ਆਪਾਂ ਇੱਕ ਡੋ ਬਣਾ ਕੇ ਰੈਡੀ ਕਰ ਲੈਂਦੇ ਹਾਂ। ਤੇ ਡੋ ਆਪਾਂ ਨੇ ਬਣਾ ਕੇ ਰੈਡੀ ਕਰ ਲਿਆ। ਤੇ ਇਹਦੇ ਵਿੱਚ ਇੱਕ ਬੜਾ ਚਮਚ ਆਪਾਂ ਨੇ ਘਿਓ ਦਾ ਐਡ ਕੀਤਾ ਸੀ, ਜੋ ਕਿ ਵੀਡੀਓ ਵਿੱਚ ਰਿਕਾਰਡ ਨਹੀਂ ਹੋਇਆ, ਤਾਂ ਪਲੀਜ਼ ਤੁਸੀਂ ਉਹ ਜ਼ਰੂਰ ਐਡ ਕਰ ਲਿਓ, ਕਿਉਂਕਿ ਉਹਦੇ ਨਾਲ ਹੀ ਸ਼ੱਕਰਪਾਰੇ ਜਿਹੜੇ ਉਹ ਖਸਤਾ ਬਣ ਕੇ ਰੈਡੀ ਹੋਣਗੇ। ਤੇ ਹੁਣ ਆਪਾਂ ਇਹਨੂੰ ਢੱਕ ਕੇ ਥੋੜ੍ਹੀ ਦੇਰ ਲਈ ਰੈਸਟ ਤੇ ਰੱਖ ਦਿੰਨੇ ਆ। ਤੇ ਡੋ ਨੂੰ ਆਪਾਂ ਨੇ ਥੋੜ੍ਹੀ ਦੇਰ ਲਈ ਢੱਕ ਕੇ ਰੱਖਤਾ ਸੀ। ਤੇ ਹੁਣ ਆਪਾਂ ਇਹਨੂੰ ਇੱਕ ਵਾਰ ਦੁਬਾਰਾ ਤੋਂ ਮੈਸ਼ ਕਰ ਲੈਂਦੇ ਆ, ਜਿਸ ਨਾਲ ਇਹ ਜਿਹੜਾ ਹੈ ਸੌਫਟ ਹੋ ਜਾਏਗਾ ਡੋ। ਤੇ ਹੁਣ ਆਪਾਂ ਸ਼ੱਕਰਪਾਰੇ ਕੱਟ ਕੇ ਤਿਆਰ ਕਰਾਂਗੇ, ਜਿਹਦੇ ਲਈ ਆਪਾਂ ਨੇ ਪਲੇਟਫਾਰਮ ਤੇ ਥੋੜ੍ਹਾ ਜਿਹਾ ਆਇਲ ਲਗਾ ਲਿਆ, ਜਿਸ ਨਾਲ ਸਾਨੂੰ ਸ਼ੱਕਰਪਾਰੇ ਉਠਾਉਣ 'ਚ ਦਿੱਕਤ ਨਾ ਆਵੇ। ਤੇ ਹੁਣ ਆਪਾਂ ਇਹਨੂੰ ਪਤਲਾ ਜਿਹਾ ਵੇਲ ਕੇ ਤਿਆਰ ਕਰਾਂਗੇ ਸਭ ਤੋਂ ਪਹਿਲਾਂ, ਉਹ ਤੋਂ ਬਾਅਦ ਆਪਾਂ ਇਹਦੇ ਪੀਸਿਸ ਕੱਟ ਕਰਾਂਗੇ। ਤੇ ਸਭ ਤੋਂ ਪਹਿਲਾਂ ਇਹਦਾ ਜਿਹੜਾ ਸਾਈਡ ਦਾ ਐਕਸਟਰਾ ਪਾਰਟ ਹੈ, ਇਹਨੂੰ ਆਪਾਂ ਰਿਮੂਵ ਕਰ ਲੈਂਦੇ ਹਾਂ। ਤੇ ਹੁਣ ਆਪਾਂ ਸਕੁਅਰ ਸ਼ੇਪ ਵਿੱਚ ਸ਼ੱਕਰਪਾਰੇ ਬਣਾ ਕੇ ਰੈਡੀ ਕਰਾਂਗੇ। ਤੁਸੀਂ ਚਾਹੋ ਤਾਂ ਆਪਣੀ ਚੋਇਸ ਨਾਲ ਕੋਈ ਵੀ ਸ਼ੇਪ ਬਣਾ ਸਕਦੇ ਹੋ।
ਤੇ ਇਸੇ ਤਰੀਕੇ ਨਾਲ ਆਪਾਂ ਸਾਰੇ ਸ਼ੱਕਰਪਾਰੇ ਕੱਟ ਕੇ ਤਿਆਰ ਕਰ ਲਵਾਂਗੇ। ਤੇ ਹੁਣ ਆਪਾਂ ਇੱਕ ਪੈਨ ਵਿੱਚ ਥੋੜਾ ਜਿਹਾ ਰਿਫਾਈਨਡ ਆਇਲ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਆ। ਤੇ ਹੁਣ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਇੱਕ ਇੱਕ ਕਰਕੇ ਸ਼ੱਕਰਪਾਰੇ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਲਾਈਟ ਬਰਾਊਨ ਹੋਣ ਤੱਕ ਫਰਾਈ ਕਰਾਂਗੇ। ਤੇ ਸ਼ੱਕਰਪਾਰਿਆਂ ਨੂੰ ਆਪਾਂ ਮੀਡੀਅਮ ਫਲੇਮ ਤੇ ਹੀ ਫਰਾਈ ਕਰਾਂਗੇ, ਕਿਉਂਕਿ ਜੇਕਰ ਆਪਾਂ ਇਹਨਾਂ ਨੂੰ ਹਾਈ ਫਲੇਮ ਤੇ ਫਰਾਈ ਕਰਾਂਗੇ ਤਾਂ ਇਹ ਅੰਦਰੋਂ ਕੱਚੇ ਰਹਿ ਜਾਣਗੇ। ਤੇ ਇਸ ਕਰਕੇ ਆਪਾਂ ਨੇ ਇਹਨਾਂ ਨੂੰ ਸਿਰਫ ਮੀਡੀਅਮ ਫਲੇਮ ਤੇ ਹੀ ਫਰਾਈ ਕਰਨਾ ਹੈ। ਤੇ ਹੁਣ ਆਪਣੇ ਸ਼ੱਕਰਪਾਰੇ ਅੰਦਰੋਂ ਵੀ ਤੇ ਬਾਹਰੋਂ ਵੀ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਆ। ਹੁਣ ਆਪਾਂ ਇਹਨਾਂ ਨੂੰ ਕੱਢ ਕੇ ਕਿਸੇ ਪਲੇਟ ਵਿੱਚ ਰੱਖ ਲੈਂਦੇ ਆ ਤੇ ਇਸੇ ਤਰੀਕੇ ਨਾਲ ਆਪਾਂ ਸਾਰੇ ਸ਼ੱਕਰਪਾਰੇ ਫਰਾਈ ਕਰ ਲਵਾਂਗੇ। ਤੇ ਦੇਖੋ ਜੀ, ਇੱਕਦਮ ਖਸਤਾ ਸ਼ੱਕਰਪਾਰੇ ਬਣ ਕੇ ਆਪਣੇ ਰੈਡੀ ਹੈ। ਤੇ ਜਿਵੇਂ ਕਿ ਅੱਜ ਕੱਲ੍ਹ ਬਾਰਿਸ਼ ਦਾ ਮੌਸਮ ਚੱਲ ਰਿਹਾ ਹੈ, ਤਾਂ ਤੁਸੀਂ ਇਹਨੂੰ ਚਾਹ ਨਾਲ ਇੰਜੋਏ ਕਰ ਸਕਦੇ ਹੋ। ਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਧੰਨਵਾਦ।